Dainik Savera TV ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੌਰ। ਇਸ ਵੇਲੇ ਦੀ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ। ਪ੍ਰਵਾਸੀ ਮਜ਼ਦੂਰਾਂ ਦੀਆਂ ਝੁੱਗੀਆਂ ਦੇ ਵਿੱਚ ਅੱਗ ਲੱਗ ਗਈ। ਝੁੱਗੀਆਂ ਸੜ ਕੇ ਸਵਾਹ ਹੋ ਗਈਆਂ। ਝੁੱਗੀਆਂ ਦੇ ਅੰਦਰ ਜੋ ਸਮਾਨ ਪਿਆ ਸੀ, ਸਾਰਾ ਸੜ ਕੇ ਸਵਾਹ ਹੋ ਗਿਆ। ਉੱਥੇ ਹੀ ਜੋ ਪਸ਼ੂ ਸੀ ਅੰਦਰ ਮੌਜੂਦ, ਉਹ ਵੀ ਬੁਰੇ ਤਰੀਕੇ ਦੇ ਨਾਲ ਝੁਲਸ ਗਏ ਨੇ। ਲੋਕਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸਦੀ ਕਿ ਮਾਮਲਾ hoshiarpur ਦੇ ਪਿੰਡ ਪੁਰਹੀਰਾ ਨਜ਼ਦੀਕ ਦਾ ਹੈ, ਜਿੱਥੇ ਪ੍ਰਵਾਸੀਆਂ ਦੀਆਂ ਝੁੱਗੀਆਂ ਨੂੰ ਅੱਗ ਲੱਗ ਗਈ। ਅੱਜ ਤੜਕਸਾਰ ਦਾ ਇਹ ਮਾਮਲਾ ਹੈ, ਜਦੋਂ ਝੁੱਗੀਆਂ ਦੇ ਵਿੱਚ ਅੱਗ ਲੱਗ ਗਈ ਤਾਂ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ। ਉੱਥੇ ਹੀ ਲੋਕਾਂ ਦੇ ਵੱਲੋਂ ਭੱਜ ਦੌੜ ਕੇ ਆਪਣੀ ਜਾਨ ਬਚਾਈ ਗਈ। ਅੱਗ ਇੰਨੀ ਭਿਆਨਕ ਸੀ ਕਿ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ। ਬੇਸ਼ੱਕ ਇਸ ਦੌਰਾਨ ਕੋਈ ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ, ਪਰ ਦੁਧਾਰੂ ਪਸ਼ੂ ਹੈ ਜੋ ਅੱਗ ਦੇ ਵਿੱਚ ਝੁਲਸ ਗਏ। ਲੋਕਾਂ ਦਾ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਜੋ ਇਹ ਪਸ਼ੂ ਹੈ ਇਹਨਾਂ ਤੋਂ ਹੀ ਆਪਣੇ ਰੋਜੀ ਰੋਟੀ ਦਾ ਗੁਜ਼ਾਰਾ ਕਰਦੇ ਨੇ। ਗਰੀਬ ਲੋਕ ਨੇ, ਘਰ ਦਾ ਸਾਰਾ ਸਮਾਨ ਸੜ ਕੇ ਸਵਾਹ ਹੋ ਗਿਆ। ਜੋ ਝੁੱਗੀਆਂ ਬੁਰੀ ਤਰੀਕੇ ਦੇ ਨਾਲ ਪੂਰੀ ਤਰ੍ਹਾਂ ਝੁਲਸ ਚੁੱਕੀਆਂ ਨੇ। ਮੌਕੇ ਤੇ ਫਾਇਰ ਬ੍ਰਿਗੇਡ ਨੇ ਪਹੁੰਚ ਕੇ ਅੱਗ ਦੇ ਉੱਤੇ ਬੜੀ ਜਦੋਜਹਿਦ ਦੇ ਨਾਲ ਕਾਬੂ ਪਾਇਆ। 4 ਤੋਂ ਵੱਧ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਵੱਲੋਂ ਅੱਗ ਬੁਝਾਉਣ ਦੇ ਵਿੱਚ ਮਦਦ ਕੀਤੀ ਗਈ। ਅੱਗ ਤੇ ਕਾਬੂ ਤਾਂ ਪਾ ਲਿਆ ਗਿਆ, ਪਰ ਜੋ ਝੁੱਗੀਆਂ ਨੇ ਬੁਰੇ ਤਰੀਕੇ ਦੇ ਨਾਲ ਸੜ ਕੇ ਸਵਾਹ ਹੋ ਚੁੱਕੀਆਂ ਨੇ। ਜੋ ਪਸ਼ੂ ਹੈ ਬੁਰੇ ਤਰੀਕੇ ਦੇ ਨਾਲ ਝੁਲਸ ਚੁੱਕੇ ਨੇ। ਉੱਥੇ ਹੀ ਮੌਕੇ ਤੇ ਪਹੁੰਚੇ ਮੇਅਰ ਸੁਰਿੰਦਰ ਕੁਮਾਰ ਸ਼ਿੰਦਾ ਨੇ ਵੀ ਅੱਗ ਨਾਲ ਪ੍ਰਭਾਵਿਤ ਝੁੱਗੀਆਂ ਵਾਲੇ ਇਲਾਕੇ ਦਾ ਦੌਰਾ ਕੀਤਾ। ਉਹਨਾਂ ਨੇ ਕਿਹਾ ਕਿ ਉਹ ਪ੍ਰਸ਼ਾਸਨ ਅਤੇ ਸਰਕਾਰ ਤੱਕ ਇਸ ਘਟਨਾ ਬਾਰੇ ਜ਼ਿਕਰ ਕਰਨਗੇ ਤੇ ਪਰਿਵਾਰਾਂ ਦਾ ਆਰਥਿਕ ਨੁਕਸਾਨ ਹੋਇਆ ਉਸ ਦੀ ਮਦਦ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾਵੇਗੀ। ਪਰ ਜੋ ਝੁੱਗੀਆਂ ਬੁਰੇ ਤਰੀਕੇ ਦੇ ਨਾਲ ਸੜਨ ਦੇ ਨਾਲ ਲੋਕਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਜੋ ਪਸ਼ੂ ਹੈ ਬੁਰੇ ਤਰੀਕੇ ਦੇ ਨਾਲ ਝੁਲਸ ਚੁੱਕੇ ਨੇ। ਉੱਥੇ ਹੀ ਮੌਜੂਦ ਲੋਕਾਂ ਦਾ ਕੀ ਕਹਿਣਾ, ਉਹ ਵੀ ਸੁਣਾ ਦਿੰਦੇ ਹਾਂ।
कोई पता नहीं।
हाँ।
वो मनोज का दुकान बगल से है ना।
ਅੱਛਾ ਜੀ।
वो उधर दुकान बगल से उधर से आ गया है पकड़।
ਅੱਛਾ ਜੀ, ਕਿੰਨਾ ਕੁ ਕੀ ਹੁਣ ਨੁਕਸਾਨ ਹੋ ਗਿਆ?
बहुत नुकसान हुआ है। गाय मेरा गाय आधा जल गया। दो तो पीछे में जला है।
ਹਾਂ, ਕਿੰਨੇ ਡੰਗ ਪਸ਼ੂ ਵੀ ਜਲ ਗਏ?
हाँ, पीछे में है।
ਅੱਛਾ ਜੀ।
और उसका क्या ऐसे
सिर्फ जले ही हैं कि या मरे भी? मर गए?
मर गया है।
मर गया?
पीछे है अभी।
सारा पशु और तूड़ी गाड़ी सारा नुकसान हो गया।
अच्छा जी, कुछ पता कुछ पता चला क्या किसी ने कूड़े को आग लगाया क्या ਸੀ?
कोई पशु जला है। कोई नहीं, वो कूड़ा उधर ऐसे रात को जलाता है लोग।
अच्छा जी।
और पता नहीं वो उसमें आग लगा कि कौन लगा है। वहाँ अभी 10 मिनट पहले जो जिसमें आग लगा है वहाँ से हटा है लोग।
जी, ये कितने परिवार यहाँ रह रहे थे जी?
बहुत परिवार है यहाँ।
अंदाजा कुछ?
यहाँ कम से कम 100-150 आदमी है।
100-150।
हाँ जी।
और ये कुल्ली झुग्गी कितने लोगों का जल गया?
एक, एक, दो, तीन, पाँच, छह जला है।
ਰਾਮਨਗਰ ਮਹੱਲੇ ਦੇ ਵਿੱਚ ਮੈਨੂੰ ਵੀ ਹੁਣੇ ਹੁਣੇ ਫੋਨ ਆਇਆ ਇੱਥੋਂ ਕਿ ਇੱਥੇ ਜਿਹੜੀਆਂ ਝੁੱਗੀਆਂ ਨੂੰ ਕਿਸੇ ਨੇ ਜਿੱਦਾਂ ਕੋਈ ਨਾ ਬੱਚੇ ਜਿੱਦਾਂ ਕਿਸੇ ਕਚਰੇ ਨੂੰ ਕੋਈ ਲਗਾ ਦਿੰਦੇ ਅੱਗ, ਉਹਦੇ ਵਿੱਚੋਂ ਪਤਾ ਨਹੀਂ ਉਹ ਨਾ ਆਪਣੇ ਦੂਸਰਾ ਜਿਹਾ ਕੀ ਜਿਹੇ ਟੋਲਦੇ ਆ, ਉਹਦੇ ਕਰਕੇ ਜਿਹੜੀ ਅੱਗ ਜਿਹੜੀ ਵੱਧ ਗਈ, ਜਿਸ ਕਰਕੇ ਇਹਨਾਂ ਤੇ ਜਿਹੜੇ ਆਪਣੇ ਜਿਹੜੇ ਰਵਿੰਦਰ ਜੀ ਜਿਹੜੇ ਹੈਗੇ ਆ ਜੀ ਰਾਮਨਗਰ ਦੇ ਨਿਵਾਸੀ ਆ, ਇਹਨਾਂ ਦਾ ਇੱਥੇ ਛੱਪਰ ਆ, ਛੱਪਰ ਵਿੱਚ ਪਸ਼ੂ ਵੀ ਬੱਝੇ ਸੀਗੇ, ਗਾਵਾਂ ਮੱਝਾਂ, ਔਰ ਉਹ ਜ਼ਿਆਦਾ ਅੱਗ ਵਧਣ ਕਰਕੇ ਜਿਹੜਾ ਕਿ ਸਾਰਾ ਛੱਪਰ ਵੀ ਜਿਹੜਾ ਜਲ ਗਿਆ ਹੈਗਾ। ਔਰ ਇਹਨਾਂ ਦੀਆਂ ਜਿਹੜੀਆਂ ਗਾਵਾਂ ਨੂੰ ਵੀ, ਜਾਣੀ ਕਿ ਜਿਹੜੀਆਂ ਤਿੰਨ ਚਾਰ ਗਾਵਾਂ, ਉਹ ਵੀ ਜਿਹੜੀ ਅੱਗ ਦੀ ਜਿਹੜੀਆਂ ਲਪੇਟ ਵਿੱਚ ਆ ਗਈਆਂ। ਔਰ ਮੈਂ ਫੌਰਨ ਹੀ ਜਿਹੜੇ ਸਾਡੇ ਵੈਟਰਨਰੀ ਹਸਪੀਟਲ ਦੇ ਜਿਹੜੇ ਡਾਕਟਰ ਆ, ਉਹਨਾਂ ਨੂੰ ਵੀ ਫੋਨ ਕੀਤਾ, ਉਹ ਵੀ ਆ ਗਏ ਨੇ, ਦੇਖ ਰਹੇ ਨੇ।
হ্যাঁ, কোন মোটরসাইকেল?
ਪਰ ਇਹਨਾਂ ਦਾ ਕਾਫੀ ਨੁਕਸਾਨ ਹੋਇਆ ਹੈਗਾ।
ওই মেজার গেল
ਪਰ ਆਪਾਂ ਦੀ ਕਿਤੇ ਨਾ ਕਿਤੇ ਔਰ ਮੁਹੱਲੇ ਵਾਲਿਆਂ ਨੂੰ ਵੀ ਮੈਂ ਇਹਨਾਂ ਨੂੰ ਕਈ ਵਾਰੀ ਆ ਕੇ ਬੇਨਤੀ ਕਰਦਾ ਹੁੰਦਾ ਵੀ ਆਪਣੇ ਬੱਚਿਆਂ ਨੂੰ ਜਰਾ ਸਮਝਾਓ। ਪਰ ਇਹੋ ਜਿਹੀ ਜਿਹੜੀ ਗਲਤੀ ਦੇ ਨਾਲ ਜਿਹੜਾ ਆ ਕਾਫੀ ਜਿਹੜਾ ਗਰੀਬ ਦਾ, ਇੱਕ ਜੰਗੇ ਗਰੀਬ ਦਾ ਕਾਫੀ ਜਿਹੜਾ ਬਹੁਤ ਜ਼ਿਆਦਾ ਜਿਹੜਾ ਨੁਕਸਾਨ ਹੋਇਆ।
মোটরসাইকেল ব্যথা উনি।
ਔਰ ਮੈਨੂੰ ਇਸ ਗੱਲ ਦਾ ਬੜਾ ਦੁੱਖ ਹੈਗਾ। ਔਰ ਪ੍ਰਸ਼ਾਸਨ ਤੋਂ ਵੀ ਆਪਾਂ ਮੰਗ ਕਰਾਂਗੇ ਕਿ ਇਹਦੀ ਗਰੀਬ ਦੀ ਕੋਈ ਨਾ ਕੋਈ ਜਿਹੜੀ ਹੈਲਪ ਕੀਤੀ ਜਾਵੇ, ਜਿਹੜਾ ਕਿ ਇਹਦਾ ਜਿਵੇਂ ਛੱਪਰ ਵੀ ਜੰਗੇ ਜਲ ਗਿਆ, ਪਸ਼ੂ ਵੀ ਇਹਦੇ ਜਿਹੜੇ ਜਲੇ ਹੈਗੇ ਆ, ਔਰ ਤਿੰਨ ਚਾਰ ਜਿਹੜੇ ਪਸ਼ੂ ਬਹੁਤ ਹੀ ਸੀਰੀਅਸ ਹੈਗੇ ਆ। ਔਰ ਇਹੋ ਜਿਹੀ ਜਿਹੜੀ ਅੱਜ ਜਿਹੜੀ ਘਟਨਾ ਹੋਈ ਆ, ਜਿਹਦਾ ਕਿ ਮੈਨੂੰ ਬੜਾ ਦੁੱਖ ਹੈਗਾ।
ਔਰ ਹੀਰਾ ਪੁਲਿਸ ਚੌਂਕੇ ਨਾਲ ਝੁੱਗੀਆਂ ਨੇ।
ਜੀ।
ਸਾਨੂੰ ਇਤਲਾਹ ਮਿਲੀ ਹੈ ਕਿ ਝੁੱਗੀਆਂ ਨੂੰ ਅੱਗ ਲੱਗੀ ਆ, ਤੇ ਸਾਡੀ ਫਾਇਰ ਟੀਮ ਜਿਹੜੀ ਹੈ ਇਮੀਡੀਏਟਲੀ ਦੋ ਗੱਡੀ ਲੈ ਕੇ ਉੱਥੋਂ ਰਵਾਨਾ ਹੋਇਆ ਤੇ ਅੱਗ ਦੇਖਿਆ ਬਹੁਤ ਜ਼ਿਆਦਾ ਸੀਗੀ।
ਜੀ। ਜੀ। ਜੀ।
ਉਸ ਤੋਂ ਬਾਅਦ ਦੋ ਗੱਡੀ ਪਿੱਛੇ ਹੋਰ ਲੈ ਕੇ ਆਏ ਤੇ ਅੱਗ ਨੂੰ ਆਉਂਦਿਆਂ ਹੀ ਕਿ ਇਮੀਡੀਏਟਲੀ ਐਕਸ਼ਨ ਕਰਕੇ ਉਹਨੂੰ ਕੰਟਰੋਲ ਕਰ ਲਿਆ ਗਿਆ।
ਜੀ। ਜੀ, ਕਿੰਨੀਆਂ ਗੱਡੀਆਂ ਸਰ ਲੱਗ ਗਈਆਂ ਜੀ?
ਚਾਰ ਜਿਹੜੇ ਲੱਗੀਆਂ, ਇੱਕ ਮਹਾਵੀਰ ਲੱਗੀ।
ਠੀਕ ਹੈ ਜੀ, ਟੋਟਲ ਪੰਜ ਗੱਡੀਆਂ ਲੱਗ ਗਈਆਂ ਜੀ। ਕੋਈ ਨੁਕਸਾਨ ਦਾ ਕੋਈ ਲੱਗਾ ਸਰ ਪਤਾ ਹਾਲੇ ਤੱਕ ਕਿ ਨਹੀਂ ਜੀ?
ਟੋਟਲ ਪੰਜ। ਨਹੀਂ, ਹਾਲੇ ਕੋਈ ਨਹੀਂ ਮੌਕਾ ਲੱਗਾ, ਉਹ ਬਾਅਦ ਲੱਗਿਆ ਪਤਾ।
ਠੀਕ ਹੈ ਜੀ। ਅੰਦਾਜ਼ਨ ਕਿੰਨੇ ਕੁ ਵਜੇ ਜਿਹੜੀ ਹੈ ਅੱਗ ਲੱਗੀ ਸੀਗੀ ਜੀ?
ਜਸਟ ਹੁਣ ਤੋਂ 15 ਮਿੰਟ ਪਹਿਲਾਂ ਗੱਲ ਆ ਜੀ।
ਅੱਛਾ ਜੀ, ਹੁਣ ਅੱਗ ਕੰਟਰੋਲ ਦੇ ਵਿੱਚ ਹੈਗੀ ਹੈ ਜੀ?
ਬਿਲਕੁਲ ਕੰਟਰੋਲ ਆ ਜੀ, ਬਿਲਕੁਲ।
ਫੁੱਲੀ ਕੰਟਰੋਲ ਹੈ ਜੀ। ਤੇ ਕਿੰਨੇ ਕਿੱਥੋਂ ਕਿੱਥੇ ਕੁ ਤੱਕ ਲੱਗੀ ਸੀਗੀ ਜਿੱਦਾਂ ਤੁਹਾਨੂੰ ਇਤਲਾਹ ਮਿਲੀ ਤੇ ਉਹ ਮੌਕੇ ਤੋਂ ਕਿੰਨੀਆਂ ਗੱਡੀਆਂ ਰਵਾਨਾ ਕੀਤੀਆਂ?
ਇਹ ਆਪਣੇ ਚੋਅ ਦੇ ਨਾਲ ਨਾਲ ਇੱਕ ਘਰ ਹੈ, ਝੌਂਪੜੀਆਂ ਬਣੀਆਂ ਨੇ ਤੇ ਉਹਦੇ ਨਾਲ ਕੋਈ ਦੋ ਚਾਰ ਝੌਂਪੜੀਆਂ ਨੇ ਜਿਹਨਾਂ ਵਿੱਚ ਲੱਗੀ ਸੀ।
ਜੀ।
ਡੰਗਰਾਂ ਦਾ ਕੋਈ ਤੂੜੀ ਰੱਖੀ ਸੀ ਵਿੱਚ ਉਹਨਾਂ ਨੇ, ਉਹਦੇ ਚੋਂ ਜਿਹੜੀ ਅੱਗ ਲੱਗੀ ਹੈ।
ਜੀ। ਠੀਕ ਹੈ ਜੀ, ਵਿੱਚ ਰਿਹਾਇਸ਼ੀ ਇਲਾਕਾ ਵੀ ਸੀਗਾ ਜੀ?
ਹਾਂ, ਨਾਲ ਉਹ ਝੌਂਪੜੀ ਦੇ ਵਿੱਚ ਰਹਿ ਰਹੇ ਲੋਕ ਰਹਿ ਰਹੇ,
ਪਿੱਛੇ ਰੈਸ਼ੀ ਲੱਗੀ ਹੋਈ ਹੈ।
ਠੀਕ ਹੈ ਜੀ।
ਰਿਹਾਇਸ਼ੀ ਉਹਨਾਂ ਹੈਗੇ ਆ, ਨਾਲ ਮੱਝਾਂ ਵੀ ਰੱਖੀਆਂ ਉਹਨਾਂ ਨੇ।
ਕੋਈ ਡੰਗਰ ਬੱਚੇ ਵੀ ਕੁਝ ਸੜੇ ਨਜ਼ਰ?
ਤਿੰਨ ਕਿ ਚਾਰ ਜਿਹੜੇ ਪਸ਼ੂ ਆ, ਉਹ ਝੁਲਸ ਗਏ ਵਿੱਚ ਉਹਦੇ।
ਸਰ, ਸਾਨੂੰ ਕੰਟਰੋਲ ਰੂਮ ਤੋਂ ਫੋਨ ਆ ਗਿਆ ਪੁਲਿਸ ਤੋਂ ਵੀ ਝੁੱਗੀਆਂ ਨੂੰ ਅੱਗ ਲੱਗੀ ਆ।
ਜੀ। ਜੀ।
ਅਸੀਂ ਉਸੇ ਟਾਈਮ ਨਹੀਂ ਕੀਤਾ, ਗੱਡੀਆਂ ਕੱਢਣ ਦੀ ਕੀਤੀ, ਫਟਾਫਟ ਨੱਠਣ ਦੀ।
ਜੀ।
ਟਾਈਮ ਨਹੀਂ ਨੋਟ ਕੀਤਾ, ਨਾ ਮੈਸੇਜ ਵੀ ਭਰਿਆ, ਫਟਾਫਟ ਸਾਨੂੰ ਝੁੱਗੀਆਂ ਦੀ ਅੱਗ ਲੱਗੀ, ਅਗਲੀ ਗੱਡੀਆਂ ਦੋਨੇ ਗੱਡੀਆਂ ਲੈ ਕੇ ਨਿਕਲੇ ਇੱਧਰ ਨੂੰ।
ਜੀ, ਇਹ ਕਿਹੜਾ ਏਰੀਆ ਪੈਂਦਾ ਜੀ?
ਇਹ ਆਪਣੇ ਮਾਂ ਵੀਰਾਂ ਦੇ ਸਾਹਮਣੇ ਪੈਂਦਾ ਵਰਧਮਾਨ ਦੇ।
ਠੀਕ ਹੈ, ਕਿੰਨਾ ਕੁ ਨੁਕਸਾਨ ਦਾ ਲੱਗਾ ਜੀ ਕੋਈ ਪਤਾ?
ਦੇਖੋ ਜੀ, ਉਹ ਬਾਅਦ ਚ ਹੀ ਪਤਾ ਲੱਗਣਾ ਜਿਹੜੇ ਅੱਗ ਬੁਝ ਬੁਝਾ ਕੇ ਵਿਹਲੇ ਹੋਵਾਂਗੇ ਜੀ।
ਜੀ।
ਅਸੀਂ ਤਾਂ ਫਿਲਹਾਲ ਲੱਗੇ ਪਏ ਆ ਕੰਮ ਕਰਨ।
ਤੇ ਕਿੰਨੀਆਂ ਸਰ ਗੱਡੀਆਂ ਲੱਗ ਗਈਆਂ ਜੀ?
ਸਾਡੀਆਂ ਸਰ ਤਿੰਨ ਗੱਡੀਆਂ ਲੱਗ ਗਈਆਂ, ਦੋ ਸਾਡੀਆਂ ਤੇ ਇੱਕ ਵਰਧਮਾਨ ਦੀ ਆ ਗਈ ਸੀ।
ਜੀ। ਠੀਕ ਹੈ ਜੀ।
ਹਾਂਜੀ ਸਰ।
ਤੇ ਕਿੰਨੇ ਕੁ ਏਰੀਏ ਦੇ ਵਿੱਚ ਲੱਗਦਾ ਸੀਗਾ ਅੱਗ ਫੈਲੀ, ਕਾਬੂ ਕਰਨਾ ਕਿੰਨਾ ਕੁ ਮੁਸ਼ਕਲ ਰਿਹਾ?
ਅੱਗ ਤਾਂ ਸਰ ਸਾਨੂੰ 20-25 ਮਿੰਟ ਲੱਗੇ ਆ, ਕਾਬੂ ਕਰ ਲਿਆ ਤੇ ਇਹਨਾਂ ਦਾ ਨੁਕਸਾਨ ਜ਼ਿਆਦਾ ਹੋ ਸਕਦਾ ਸੀ ਹਵਾ ਕਾਰਨ।
ਠੀਕ ਹੈ ਜੀ।
ਫਿਰ ਵੀ ਅਸੀਂ ਬਹੁਤ ਕੋਸ਼ਿਸ਼ ਕਰਕੇ ਕਾਬੂ ਕਰ ਲਿਆ ਅੱਗ ਤੇ।
ਠੀਕ ਹੈ ਜੀ, ਕਿੰਨਾ ਕੁ ਸਹਿਯੋਗ ਮੁਹੱਲਾ ਵਾਸੀਆਂ ਵੱਲੋਂ ਜਾਂ?
ਸਾਰੇ ਸਾਡੇ ਨਾਲ ਲੱਗੇ ਜੀ, ਟੁੱਟ ਕੇ ਸਾਡੇ ਨਾਲ ਮਿਹਨਤ ਕੀਤੀ ਮਹੱਲੇ ਵਾਲਿਆਂ ਨੇ ਵੀ, ਤੇ ਉਹਨਾਂ ਦੇ ਨਾਲ ਯੋਗਦਾਨ ਨਾਲ ਸਾਡਾ ਕਾਬੂ ਪਾ ਲਿਆ ਅੱਗ ਤੇ।
ਜੀ। ਠੀਕ ਹੈ ਜੀ, ਤੇ ਹੁਣ ਤੱਕ ਤੁਸੀਂ ਅੰਦਰ ਤੱਕ ਗਏ ਹੋ, ਕੋਈ ਨੁਕਸਾਨ ਤਾਂ ਨਹੀਂ ਕੋਈ ਹਾਲੇ ਤੱਕ ਕੋਈ?
ਨਹੀਂ, ਨੁਕਸਾਨ ਤਾਂ ਹਜੇ ਕੋਈ ਨਹੀਂ, ਬਾਕੀ ਵੇਰਵਾ ਦੇਖਦੇ ਆ ਜੀ, ਮੌਕਾ ਦੇਖ ਕੇ ਸਾਨੂੰ ਪਤਾ ਲੱਗਣਾ ਸਾਰਾ। ਅਸੀਂ ਤਾਂ ਹਜੇ ਫਿਲਹਾਲ ਕੰਮ ਤੇ ਲੱਗੇ ਹੋਏ ਸੀ।
ਠੀਕ ਹੈ ਜੀ, ਹਾਲੇ ਹੋਰ ਵੀ ਗੱਡੀਆਂ ਮੰਗਾ ਰਹੇ ਆ?
ਗੱਡੀਆਂ ਸਾਡੀ ਭਰ ਕੇ ਆ ਰਹੀਆਂ, ਜਾ ਰਹੀਆਂ ਜੀ।
ਠੀਕ ਹੈ ਜੀ, ਹਾਲੇ ਹੋਰ ਲੱਗਦਾ ਟਾਈਮ ਸਮਾਂ ਲੱਗ ਜੂ ਬੁਝਾਉਣ ਨੂੰ?
ਹਾਂਜੀ ਹਾਂਜੀ, ਸਮਾਂ ਸਰ ਲੱਗ ਜਾਣਾ ਜੀ।
ਕਿੰਨਾ ਕੁ ਸਮਾਂ ਲੱਗ ਗਿਆ ਅੱਗ ਬੁਝਾਉਣ ਨੂੰ ਜੀ?
ਸਰ, ਸਾਨੂੰ 20 ਕੁ ਮਿੰਟ ਲੱਗ ਗਏ ਆ।
ਠੀਕ ਹੈ ਜੀ, ਹਾਲੇ ਹੋਰ ਸਮਾਂ ਲੱਗ ਸਕਦਾ?
ਹਾਂਜੀ, ਇੱਕ ਉਹ ਸਾਡੀ ਗੱਡੀ ਸਰ ਆ ਰਹੀ ਹੈ ਜੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।